ਲਗਾਏ ਆਵਾਜ਼ ਆਈ ਕੋਈ ਜਿਹਨੂੰ ਅਸੀਂ ਅੱਜ ਹੀ ਵੈਰੀਫਾਈ ਕਰ ਰਹੇ ਆਂ ਐਸਐਸਚ ਕੋਈ ਬਲਾਸ ਸਿੱਥੇ ਸਾਨੂੰ ਪਤਾ ਨਹੀਂ ਪਰ ਇਲਾਕੇ ਦੇ ਆਹ ਪੁਆਇੰਟ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਪੈਦਾ ਮਕਾ ਸੀਮਾਂ ਤੱਕ ਡਿੱਗੀਆਂ ਤਸਵੀਰਾਂ ਤੱਕ ਅਸੀਂ ਵੈਰੀਫਾਈ ਕਰ ਰਹੇ ਜੀ ਸੀਨੀਅਰ ਅਫਸਰ ਆ ਗਏ ਨੇ ਤੁਹਾਨੂੰ ਦੱਸ ਦੇਣ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆਂ ਐਸਐਸਚੋ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ ਇਹਦੇ ਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਨਨ ਲੋਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਵਿੱਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜਨੇ ਵਾਲਾ ਗੁਰੂ ਦੇ ਦੋਨੇ ਭਰਾ ਨੇ ਇੱਕ ਜੁਵਿਨਾਈ ਦਾ ਲੜਕਾ ਉਹਦਾ ਨਾਮ ਨਹੀਂ ਆਪਾਂ ਦਾ ਸੇ ਦੂਜਾ ਜਸ਼ਨਪ੍ਰੀਤ ਹੈ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆ ਨੂੰ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕੋਈ ਹੁਣ ਸਿਕੰਜਾ ਕਾਫੀ ਇਹਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਵੀ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵਾਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਉਹ ਗੱਲ ਦੱਸੀ ਸੀਗੀ ਅਮਨ ਕੋਕਰ ਅਮਨ ਕੋਕਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨਹੀਂ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਤਾਂ ਕਿ ਵਜਾ ਕੀ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤਹਿਸਿਲ ਪਈ ਜਾਵੇ ਉਹ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜੇ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮਰੇ ਬੰਦੇ ਇੰਨੇ ਫੜੇਗੇ ਤੇ ਉਹ ਨੇਚਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਤੁਹਾਨੂੰ ਸਾਹਮਣੇ ਉਹ ਮੋਡਿਊਲ ਸਾਰਾ ਬਸ ਟੂ ਹੈ ਔਰ ਜਲਦੀ ਤੋਂ ਔਰ ਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣੀਆਂ ਸਰ ਸਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਤੀਨਾ ਜਿਹੜੀਆਂ ਉੱਪਰ ਅਸੀਂ ਦੇਖ ਲਓ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਮਤਲਬ ਆਪਾਂ ਕੱਲ ਨੂੰ ਉਹ ਵੀ ਨਾ ਕਰੀਏ ਅਸੀਂ ਤਾਂ ਵੀ ਕੀਤੀ ਤੀਨਾ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ ਸਵੇਰ ਤੱਕ ਲੋਕਾਂ ਦੇ ਘਰਾਂ ਦੇ ਆਪਾਂ ਵੇਖੇ ਤਰੇੜਾ ਆਈ ਹੋਣੀ ਹੈ ਸਰ ਬਾਹਰ ਮੈਂ ਤਾਂ ਕਦੇ ਉੱਠ ਕੇ ਨਹੀਂ ਰਹੇ ਵੀ ਇੱਥੇ ਬਾਹਰ ਨੌਇਸ ਤਾਂ ਆਈ ਹੈ ਔਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤੇ ਕਿਸ ਤਰ੍ਹਾਂ ਉਹਨੂੰ ਕੋਈ ਲੁਕਾਇਆ ਜਾ ਸਕਦਾ ਅਸੀਂ 12 ਦੇ ਨਹੀਂ ਆਪਾਂ ਦੁਜੀ ਫੜ ਹੋ ਚੁੱਕੇ ਆ ਇਹ ਚੱਕਰ ਕੀ ਜਿਹੜਾ ਬਾਰ-ਬਾਰ ਪੁਲਿਸ ਥਾਣੇ ਤੱਕ ਦੇ ਕੋ ਮੜਾ ਮੜਾ ਕਲੂਜ਼ਨ ਮਿਲਿਆ ਉਹ ਲੱਗੇ ਇਹ ਜੀਓ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨ ਚ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜ 'ਤੇ ਚੱਲ ਰਿਹਾ ਹੈ ਪਤਾ ਲੱਗਾ ਇਹ ਆਵਾਜ਼ ਆਈ ਕੋਈ ਉਸ ਬੰਦੇ ਅਸੀਂ ਵੈਰੀਫਾਈ ਕਰ ਰਹੇ ਆ ਐਸਾਜ ਕੋਈ ਬਲਾਸ ਸਿੱਥੇ ਸਾਨੂੰ ਪਤਾ ਨਹੀਂ ਪਰ ਇਲਾਕੇ ਦੇ ਆਹ ਪੁਆਇੰਟ ਦੇ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਧਮਾਕਾ ਹੋਇਆ ਸੀ ਸਾਰੀਆਂ ਤਸਵੀਰਾਂ ਤਸਵੀਰਾਂ ਵੈਰੀਫਾਈ ਕਰ ਰਹੇ ਜੀ ਸੀਨੀਅਰ ਅਫਸਰ ਆਗੇ ਨੇ ਤੁਹਾਨੂੰ ਦੱਸ ਦੇਣਾ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ ਐਸਚੋ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਆਰਾਊਂਡ ਲਾਇਆ ਇਹਦੇ ਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਨਨ ਲੋਕਲ ਐਕਟੀਵਿਟੀਜ਼ ਦੇ ਵਿੱਚ ਉਹਦੇ ਵਿੱਚ ਇਹੀ ਜਿਹੜਾ ਮੋਡਿਊਲ ਮਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟ ਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜਨੇ ਵਾਲਾ ਗੁਰੂ ਦੇ ਦੋਨੇ ਭਰਾ ਨੇ ਇੱਕ ਜੁਵਿਨਾਈਲਾ ਲੜਕਾ ਉਹਦਾ ਨਾਮ ਨਹੀਂ ਆਪਾਂ ਦਾ ਸੇ ਦੂਜਾ ਜਸ਼ਨਪ੍ਰੀਤ ਹੈ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪੀਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆ ਨੂੰ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਰੇ ਹੁਣ ਸਿਕੰਜਾ ਕਾਫੀ ਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨਹੀਂ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਵੀ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵਾਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਉਹ ਗੱਲ ਦੱਸੀ ਸੀਗੀ ਅਮਨ ਕੋਕਰ ਅਮਨ ਕੋਕਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨਹੀਂ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਤਾਂ ਕਿ ਵਜਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤਹਿਸਿਲ ਪਈ ਜਾਵੇ ਉਹ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜੇ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮਰੇ ਬੰਦੇ ਇੰਨੇ ਫੜੇਗੇ ਤੇ ਉਹ ਨੇਚਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਤੁਹਾਨੂੰ ਸਾਹਮਣੇ ਉਹ ਮੋਡਿਊਲ ਸਾਰਾ ਬਸ ਟੂ ਹੈ ਅਬ ਜਲਦੀ ਤੋਂ ਅਡਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣੀਆਂ ਸਰ ਸਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਤੀਨਾ ਜਿਹੜੀਆਂ ਉੱਪਰ ਅਸੀਂ ਦੇਖੋ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਇਹ ਐਵੇਂ ਮਤਲਬ ਆਪਾਂ ਕੱਲ ਨੂੰ ਉਹ ਵੀ ਨਾ ਕਰੀਏ ਅਸੀਂ ਕਦੇ ਕੀਤੀ ਤੀਨਾ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ ਸਵੇਰ ਤੱਕ ਲੋਕਾਂ ਦੇ ਘਰਾਂ ਦੇ ਆਪਾਂ ਵੇਖੇ ਤਰੇੜਾ ਆਈ ਹੋਣੀ ਸਰ ਬਾਹਰ ਮੈਂ ਤਾਂ ਕਦੇ ਉੱਠ ਕੇ ਨਹੀਂ ਰਿਹਾ ਵੀ ਇੱਥੇ ਬਾਹਰ ਨੌਇਸ ਤਾਂ ਆਈ ਹੈ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤੇ ਕਿਸ ਤਰ੍ਹਾਂ ਉਹਨੂੰ ਕੋਈ ਲੁਕਾਇਆ ਜਾ ਸਕਦਾ ਅਸੀਂ 12 ਦੇ ਨਹੀਂ ਆਪਾਂ ਦੁਜੀ ਫੜ ਹੋ ਚੁੱਕੇ ਆ ਇਹ ਚੱਕਰ ਕੀ ਜਿਹੜਾ ਬਾਰ-ਬਾਰ ਪੁਲਿਸ ਥਾਣੇ ਤੱਕ ਦੇ ਕੋ ਮਾੜਾ-ਮਾੜਾ ਕਲੂਜ਼ਨ ਮਿਲਿਆ ਉਹ ਲੱਗੇ ਵੀ ਇਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨ ਚ ਹੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜ ਤੇ ਚੱਲ ਰਿਹਾ ਹੈ ਪਤਾ ਲੱਗਾ ਇਹ ਆਵਾਜ਼ ਆਈ ਕੋਈ ਉਸ ਬੰਦੇ ਅਸੀਂ ਵੈਰੀਫਾਈ ਕਰ ਰਹੇ ਆਂ ਐਸਾਜ ਕੋਈ ਬਲਾਸ ਸਿੱਥੇ ਸਾਨੂੰ ਪਤਾ ਨਹੀਂ ਪਰ ਇਲਾਕੇ ਦੇ ਆਹ ਪੁਆਇੰਟ ਦੇ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਧਮਾਕਾ ਹੋਇਆ ਸੀ ਸਾਰੀਆਂ ਤਸਵੀਰਾਂ ਤਸਵੀਰਾਂ ਵੈਰੀਫਾਈ ਕਰ ਰਹੇ ਜੀ ਸੀਨੀਅਰ ਅਫਸਰ ਆ ਗਏ ਨੇ ਤੁਹਾਨੂੰ ਦੱਸ ਦੇਣਾ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆਂ ਐਸਐਸਓ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਆਰਾਊਂਡ ਲਾਇਆ ਇਹਦੇ ਵਿੱਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏ ਨਨ ਲੋਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਚ ਇਹੀ ਜਿਹੜਾ ਮੋਡਿਊਲ ਮਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟ ਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜਨੇ ਵਾਲਾ ਗੁਰੂ ਦੇ ਦੋਨੇ ਭਰਾ ਨੇ ਇੱਕ ਜੁਵਿਨਾਈਲਾ ਲੜਕਾ ਉਹਦਾ ਨਾਮ ਨਹੀਂ ਆਪਾਂ ਦਾ ਸੇ ਦੂਜਾ ਜਸ਼ਨਪ੍ਰੀਤ ਹੈ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆ ਨੂੰ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕੋਈ ਹੁਣ ਸਿਕੰਜਾ ਕਾਫੀ ਨਾਂ ਤੇ ਖਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨਹੀਂ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਵੀ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵਾਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਉਹ ਗੱਲ ਦੱਸੀ ਸੀਗੀ ਅਮਨ ਕੋਕਰ ਅਮਨ ਕੋਕਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨਹੀਂ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਤਾਂ ਕਿ ਵਜਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤਹਿਸਿਲ ਪਈ ਜਾਵੇ ਉਹ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜੇ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮੇਰੇ ਬੰਦੇ ਇੰਨੇ ਫੜੇ ਗਏ ਤੇ ਉਹ ਨੇਚਰਲੀ ਆਪਣੀ ਹੋਂਦ ਹਰ ਇੱਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਤੁਹਾਨੂੰ ਸਾਹਮਣੇ ਉਹ ਮੋਡਿਊਲ ਸਾਰਾ ਬਸ ਟੂ ਹੈ ਅਬ ਜਲਦੀ ਤੋਂ ਅਡਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣੀਆਂ ਸਰ ਸਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀਤਾ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਤੀਨਾ ਜਿਹੜੀਆਂ ਉੱਪਰ ਅਸੀਂ ਦੇਖ ਲਓ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਇਹ ਐਵੇਂ ਮਤਲਬ ਆਪਾਂ ਕੱਲ ਨੂੰ ਉਹ ਵੀ ਨਾ ਕਰੀਏ ਅਸੀਂ ਤਾਂ ਵੀ ਕੀਤੀ ਤੀਨਾ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ ਸਤ ਤੱਕ ਲੋਕਾਂ ਦੇ ਘਰਾਂ ਦੇ ਆਪਾਂ ਵੇਖੇ ਤਰੇੜਾ ਆਈ ਹੋਣੀ ਸਰ ਬਾਹਰ ਮੈਂ ਤਾਂ ਕਦੇ ਉੱਠ ਕੇ ਨਹੀਂ ਰਿਹਾ ਵੀ ਇੱਥੇ ਬਾਹਰ ਨੌਇਸ ਤਾਂ ਆਈ ਹੈ ਔਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤੇ ਕਿਸ ਤਰ੍ਹਾਂ ਉਹਨੂੰ ਕੋਈ ਲੁਕਾਇਆ ਜਾ ਸਕਦਾ ਅਸੀਂ 12 ਦੇ ਨਹੀਂ ਆਪਾਂ ਦੁਜੀ ਫੜ ਹੋ ਚੁੱਕੇ ਆ ਇਹ ਚੱਕਰ ਕੀ ਜਿਹੜਾ ਬਾਰ-ਬਾਰ ਪੁਲਿਸ ਥਾਣੇ ਤਾਂ ਦੇ ਕੋਈ ਮਾੜਾ-ਮਾੜਾ ਕਲੂਜ਼ਨ ਮਿਲਿਆ ਉਹ ਲੱਗੇ ਮੈਂ ਜੀ ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨ ਚ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜ ਤੇ ਚੱਲ ਰਿਹਾ ਹੈ ਪਤਾ ਲੱਗਾ ਇਹ ਆਵਾਜ਼ ਆਈ ਕੋਈ ਇਸ ਬੰਦੇ ਅਸੀਂ ਵੈਰੀਫਾਈ ਕਰ ਰਹੇ ਆਂ ਐਸ ਐਚ ਕੋਈ ਬਲਾਸ ਸਿੱਥੇ ਸਾਨੂੰ ਪਤਾ ਨਹੀਂ ਪਰ ਇਲਾਕੇ ਦੇ ਆਹ ਪੁਆਇੰਟ ਦੇ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਧਮਾਕਾ ਹੋਇਆ ਸੀ ਨਾ ਲੱਟੀਆਂ ਤਸਵੀਰਾਂ ਤਸੀਂ ਵੈਰੀਫਾਈ ਕਰ ਰਹੇ ਜੀ ਸੀਨੀਅਰ ਸੁਰਾਕੇ ਨੇ ਤੁਹਾਨੂੰ ਦੱਸ ਦੇਣਾ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆਂ ਐਸ ਐਚਓ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਆਰਾਊਂਡ ਲਾਇਆ ਇਹਦੇ ਵਿੱਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਨਨ ਲਾਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟ ਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜਨੇ ਵਾਲਾ ਗੁਰੂ ਦੇ ਦੋਨੇ ਭਰਾ ਨੇ ਇੱਕ ਜੁਵਿਨਾਈਲਾ ਲੜਕਾ ਉਹਦਾ ਨਾਮ ਨਹੀਂ ਆਪਾਂ ਤਾਂ ਅਸੇ ਦੁਜਾ ਜਸ਼ਨਪ੍ਰੀਤ ਹੈ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕੋਈ ਹੁਣ ਸਿਕੰਜਾ ਕਾਫੀ ਨਾਂ ਤੇ ਖਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨਹੀਂ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਵੀ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵੌਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਉਹ ਗੱਲ ਦੱਸੀ ਸੀਗੀ ਅਮਨ ਕੋਕਰ ਅਮਨ ਕੋਕਰ ਨਾਮ ਦਾ ਲੜਕਾ ਪਹਿਲਾਂ ਵੀ ਵੌਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨਹੀਂ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਤਾਂ ਕਿ ਵਜਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤਹਿਸਿਲ ਪਈ ਜਾਵੇ ਉਹ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜੇ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮਰੇ ਬੰਦੇ ਇੰਨੇ ਫੜੇ ਗਏ ਤੇ ਉਹ ਨੇਚਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਹੈ ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸ ਟੂ ਹੈ ਅਬ ਜਲਦੀ ਤੋਂ ਅਡਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣੀਆਂ ਸਰ ਸਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਤੀਨਾ ਜਿਹੜੀਆਂ ਉੱਪਰ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਇਹ ਐਵੇਂ ਮਤਲਬ ਆਪਾਂ ਕੱਲ ਨੂੰ ਉਹ ਵੀ ਨਾ ਕਰੀਏ ਅਸੀਂ ਤਾਂ ਵੀ ਕੀਤੀ ਤੀਨਾ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ ਸਤ ਤੱਕ ਲੋਕਾਂ ਦੇ ਘਰਾਂ ਦੇ ਆਪਾਂ ਵੇਖ ਕੇ ਤਰੇੜਾ ਆਈਆਂ ਸੀ ਸਰ ਬਾਹਰ ਮੈਂ ਤਾਂ ਕਦੇ ਉੱਠ ਕੇ ਨਹੀਂ ਰਿਹਾ ਵੀ ਇੱਥੇ ਬਾਹਰ ਨੌਇਸ ਤਾਂ ਆਈ ਹੈ ਔਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤੇ ਕਿਸ ਤਰ੍ਹਾਂ ਉਹਨੂੰ ਕੋਈ ਲੁਕਾਇਆ ਜਾ ਸਕਦਾ ਅਸੀਂ 12 ਦੇ ਨਹੀਂ ਆਪਾਂ ਦੁਜੀ ਫੜ ਹੋ ਚੁੱਕੇ ਆ ਇਹ ਚੱਕਰ ਕੀ ਜਿਹੜਾ ਬਾਰ-ਬਾਰ ਪੁਲਿਸ ਥਾਣੇ ਤਾਂ ਕਿ ਮਾੜਾ-ਮਾੜਾ ਕਲੂਜ਼ਨ ਮਿਲਿਆ ਉਹ ਲੱਗੇ ਵੀ ਇਹੋ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨ ਚ ਹੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜ 'ਤੇ ਚੱਲ ਰਿਹਾ ਹੈ ਪਤਾ ਲੱਗਾ ਇਹ ਆਵਾਜ਼ ਆਈ ਕੋਈ ਇਸ ਬੰਦੇ ਅਸੀਂ ਵੈਰੀਫਾਈ ਕਰ ਰਹੇ ਆਂ ਐਸਾਜ ਕੋਈ ਬਲਾਸ ਸਿੱਥੇ ਸਾਨੂੰ ਪਤਾ ਨਹੀਂ ਪਰ ਇਲਾਕੇ ਦੇ ਆਹ ਪੁਆਇੰਟ ਦੇ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਧਮਾਕਾ ਹੋਇਆ ਸੀ ਨਾ ਲੱਟੀਆਂ ਤਸਵੀਰਾਂ ਤੱਕ ਅਸੀਂ ਵੈਰੀਫਾਈ ਕਰ ਰਹੇ ਜੀ ਸੀਨੀਅਰ ਅਫਸਰ ਆਗੇ ਨੇ ਤੁਹਾਨੂੰ ਦੱਸ ਦੇਣਾ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆਂ ਐਸਐਸਓ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਆਰਾਊਂਡ ਲਾਇਆ ਇਹਦੇ ਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂ ਨਲੋਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਵਿੱਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟ ਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜਨੇ ਵਾਲਾ ਗੁਰੂ ਦੇ ਦੋਨੇ ਭਰਾ ਨੇ ਇੱਕ ਜੁਵਿਨਾਈਲਾ ਲੜਕਾ ਉਹਦਾ ਨਾਮ ਨਹੀਂ ਆਪਾਂ ਦਾ ਸੇ ਦੂਜਾ ਜਸ਼ਨਪ੍ਰੀਤ ਹੈ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪੀਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆ ਨੂੰ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਰੇ ਹੁਣ ਸਕੰਜਾ ਬ ਕਾਫੀ ਨਾਂ ਤੇ ਖਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨਹੀਂ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਵੀ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵੌਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਉਹ ਗੱਲ ਦੱਸੀ ਸੀਗੀ ਅਮਨ ਕੋਕਰ ਅਮਨ ਕੋਕਰ ਨਾਮ ਦਾ ਲੜਕਾ ਪਹਿਲਾਂ ਵੀ ਵੌਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨਹੀਂ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਤਾਂ ਕਿ ਵਜਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤਹਿਸਿਲ ਪਈ ਜਾਵੇ ਉਹ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜੇ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮਰੇ ਬੰਦੇ ਇੰਨੇ ਫੜੇਗੇ ਤੇ ਉਹ ਨੇਚਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਤੁਹਾਨੂੰ ਸਾਹਮਣੇ ਉਹ ਮੋਡਿਊਲ ਸਾਰਾ ਬਸ ਟੂ ਹੈ ਅਬ ਜਲਦੀ ਤੋਂ ਅਡਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣੀਆਂ ਸਰ ਸਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਤੀਨਾ ਜਿਹੜੀਆਂ ਉੱਪਰ ਅਸੀਂ ਦੇਖੋ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਇਹ ਐਵੇਂ ਮਤਲਬ ਆਪਾਂ ਕੱਲ ਨੂੰ ਉਹ ਵੀ ਨਾ ਕਰੀਏ ਅਸੀਂ ਕਦੇ ਕੀਤੀ ਤੀਨਾ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ ਸਵੇਰ ਤੱਕ ਲੋਕਾਂ ਦੇ ਘਰਾਂ ਤੇ ਆਪਾਂ ਵੇਖ ਕੇ ਤਰੇੜਾ ਆਈ ਹੋਣੀ ਸਰ ਬਾਹਰ ਮੈਂ ਤਾਂ ਕਦੇ ਉੱਠ ਕੇ ਨਹੀਂ ਰਿਹਾ ਵੀ ਇੱਥੇ ਬਾਹਰ ਨੌਇਸ ਤਾਂ ਆਈ ਹੈ ਔਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤੇ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ ਅਸੀਂ 12 ਦੇ ਲਈ ਆਪਾਂ ਦੁਸ਼ੀ ਫੜ ਹੋ ਚੁੱਕੇ ਆ ਇਹ ਚੱਕਰ ਕੀ ਜਿਹੜਾ ਬਾਰ-ਬਾਰ ਪੁਲਿਸ ਥਾਣੇ ਤੱਕ ਪਹੁੰਚ ਮਾੜਾ ਮਾੜਾ ਕਲੂਜ਼ਨ ਮਿਲਿਆ ਉਹ ਲੱਗੇ ਵੀ ਇਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨ ਚ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜes ਤੇ ਚੱਲ ਰਿਹਾ ਹੈ। ਕੋਟਾ ਲੱਗਾ ਇਹ ਆਵਾਜ਼ ਆਈ ਕੋਈ ਜਿਹੜੇ ਸਪੰਚ ਹੀ ਵੈਰੀਫਾਈ ਕਰ ਰਹੇ ਆ। ਜੀ ਐਸਐਚ ਕੋਈ ਬਲਾਸ ਸਿੱਥੇ ਸਾਨੂੰ ਪਤਾ ਨਹੀਂ ਪਰ ਲਾਕੇ ਆਣ ਪੁਆਇੰਟ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਪੈ ਤਮਾਕੀ ਸੀਮਾ ਤੱਕ ਡਿੱਗੀਆਂ ਤਸਵੀਰਾਂ ਤੱਕ ਜੀ ਅਸੀਂ ਵੈਰੀਫਾਈ ਕਰ ਰਹੇ ਜੀ ਸੀਨੀਅਰ ਅਫਸਰ ਆ ਗਏ ਨੇ ਤੁਹਾਨੂੰ ਦੱਸ ਦੇਣਾ। ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ ਐਸਐਚਓ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ। ਇਹਦੇ ਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਟ ਪੁ ਔਰ ਯੂਏਪੀਏ ਦਾ ਅਨਲੌਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟ ਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜਨੇ ਆਲਾ ਗੁਰੂ ਦੇ ਦੋਨੇ ਭਰਾ ਨੇ ਇੱਕ ਜੂਵਿਨਾਈਲ ਲੜਕਾ ਉਹਦਾ ਨਾਮ ਨਹੀਂ ਆਪਾਂ ਦਾ ਸੇ ਦੂਜਾ ਜਸ਼ਨਪ੍ਰੀਤ ਹੈ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆ ਨੂੰ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਿਉਂ ਕਿ ਹੁਣ ਸਕੰਜਾ ਬਹੁਤ ਕਾਫੀ ਨਾਲ ਤੇ ਖਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨਹੀਂ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਵੀ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵਾਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਉਹ ਗੱਲ ਦੱਸੀ ਸੀਗੀ ਅਮਨ ਕੋਕਰ ਅਮਨ ਕੋਕਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨਹੀਂ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਤਾਂ ਕਿ ਵਜਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤਹਿਸਿਲ ਪਈ ਜਾਵੇ ਉਹ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜੇ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮਰੇ ਬੰਦੇ ਇੰਨੇ ਫੜੇ ਗਏ ਤੇ ਉਹ ਨੇਚਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਹੈ ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸ ਟੂ ਹੈ ਔਰ ਜਲਦੀ ਤੋਂ ਔਰ ਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣੀਆਂ ਸਰ ਸਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਤੀਨਾ ਜਿਹੜੀਆਂ ਉੱਪਰ ਅਸੀਂ ਦੇਖ ਲਓ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਇਹ ਐਵੇਂ ਮਤਲਬ ਆਪਾਂ ਕੱਲ ਨੂੰ ਉਹ ਵੀ ਨਾ ਕਰੀਏ ਅਸੀਂ ਤਾਂ ਵੀ ਕੀਤੀ ਤੀਨਾ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ ਸਵੇਰ ਤੱਕ ਲੋਕਾਂ ਦੇ ਘਰਾਂ ਦੇ ਆਪਾਂ ਵੇਖ ਕੇ ਤਰੇੜਾ ਆਈ ਹੋਣੀ ਸਰ ਬਾਹਰ ਮੈਂ ਤਾਂ ਕਦੇ ਉੱਠ ਕੇ ਨਹੀਂ ਰਿਹਾ ਵੀ ਇੱਥੇ ਬਾਹਰ ਨੌਇਸ ਤਾਂ ਆਈ ਹੈ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕਾਇਆ ਜਾ ਸਕਦਾ ਅਸੀਂ 12 ਦੇ ਨਹੀਂ ਆਪਾਂ ਦੁਜੀ ਫੜੇ ਚੁੱਕੇ ਆ ਇਹ ਚੱਕਰ ਕੀ ਜਿਹੜਾ ਕੋਈ ਬਾਰ-ਬਾਰ ਪੁਲਿਸ ਥਾਣੇ ਤੱਕ ਪੋੜ ਮਾੜਾ ਮਾੜਾ ਕਲੂਜ਼ਨ ਮਿਲਿਆ ਉਹ ਲੱਗੇ ਮੈਂ ਇਹੋ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨ ਚ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜ ਤੇ ਚੱਲ ਰਿਹਾ ਹੈ ਪਤਾ ਲੱਗਾ ਇਹ ਆਵਾਜ਼ ਆਈ ਕੋਈ ਇਸ ਬੰਦੇ ਅਸੀਂ ਵੈਰੀਫਾਈ ਕਰ ਰਹੇ ਆ ਐਸਾਜ ਕੋਈ ਬਲਾਸ ਸਿੱਥੇ ਸਾਨੂੰ ਪਤਾ ਨਹੀਂ ਪਰ ਇਲਾਕੇ ਦੇ ਆਹ ਪੁਆਇੰਟ ਦੇ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਧਮਾਕਾ ਹੋਇਆ ਸੀ ਸਾਰੀਆਂ ਤਸਵੀਰਾਂ ਤਸਵੀਰਾਂ ਵੈਰੀਫਾਈ ਕਰ ਰਹੇ ਜੀ ਸੀਨੀਅਰ ਅਫਸਰ ਆਗੇ ਨੇ ਤੁਹਾਨੂੰ ਦੱਸ ਦੇਣਾ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ ਐਸਐਸਓ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਆਰਾਊਂਡ ਲਾਇਆ ਇਹਦੇ ਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਨਨ ਲੌਫਲ ਐਕਟੀਵिटीज ਦੇ ਵਿੱਚ ਉਹਦੇ ਚ ਇਹੀ ਜਿਹੜਾ ਮੋਡਿਊਲ ਜਿਹੜੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ